ਕਿ ਅਧੂਰੇ ਖਾਬ ਦਾ ਅੱਧਾ ਸਫ਼ਾ ਕਬੂਲ ਕਰੋ, ਅਧੂਰੇ ਖਾਬ ਦਾ ਅੱਧਾ ਸਫ਼ਾ ਕਬੂਲ ਕਰੋ, ਕਿ ਜਿੰਨੀ ਹੋ ਸਕੀ ਓਨੀ ਵਫਾ ਕਬੂਲ ਕਰੋ। ਤੁਹਾਡੇ ਸ਼ਹਿਰ ਦੀ ਅਜ਼ਲਾਂ ਤੋਂ ਇਹ ਰਵਾਇਤ ਹੈ, ਤੁਹਾਡੇ ਸ਼ਹਿਰ ਦੀ ਅਜ਼ਲਾਂ ਤੋਂ ਇਹ ਰਵਾਇਤ ਹੈ, ਕਸੂਰ ਹੈ ਜਾਂ ਨਹੀਂ ਪਰ ਸਜ਼ਾ ਕਬੂਲ ਕਰੋ। ਔਰ ਕਿਤੇ ਨਾ ਹੋਰ ਜਾ ਕਰਨੀ ਪਵੇ ਦੁਆ ਮੈਨੂੰ, ਕਿਤੇ ਨਾ ਹੋਰ ਜਾ ਕਰਨੀ ਪਵੇ ਦੁਆ ਮੈਨੂੰ, ਕਿ ਪਰਤ ਆਉਣ ਦੀ ਮੇਰੀ ਦੁਆ ਕਬੂਲ ਕਰੋ। ਔਰ ਕਿਸੇ ਮਕਾਮ ਤੇ ਰੁੱਤਾਂ ਤੇ ਵਸ ਨਹੀਂ ਚੱਲਦਾ, ਕਿਸੇ ਮਕਾਮ ਤੇ ਰੁੱਤਾਂ ਤੇ ਵਸ ਨਹੀਂ ਚੱਲਦਾ, ਹੈ ਜੋ ਵੀ ਵਗ ਰਹੀ ਉਹੀ ਹਵਾ ਕਬੂਲ ਕਰੋ। ਔਰ ਸ਼ੇਰ ਕਿ ਹਰੇਕ ਕੋਣ ਤੋਂ ਪੂਰਾ ਕੋਈ ਨਹੀਂ ਹੁੰਦਾ, ਹਰੇਕ ਕੋਣ ਤੋਂ ਪੂਰਾ ਕੋਈ ਨਹੀਂ ਹੁੰਦਾ, ਹੈ ਦਿਲ 'ਚ ਪਿਆਰ ਤਾਂ ਖੋਟਾ ਖਰਾ ਕਬੂਲ ਕਰੋ। ਔਰ ਆਖਰੀ ਇਹਦਾ ਕਿ ਤੁਹਾਨੂੰ ਔਖੀਆਂ ਰਾਹਾਂ ਦੇ ਨਕਸ਼ ਦੱਸੇਗਾ, ਤੁਹਾਨੂੰ ਔਖੀਆਂ ਰਾਹਾਂ ਦੇ ਨਕਸ਼ ਦੱਸੇਗਾ, ਸਫ਼ਰ ਦੇ ਵਾਸਤੇ ਇਹ ਹਾਦਸਾ ਕਬੂਲ ਕਰੋ। ਕੁਛ ਹੋਰ ਹੈ ਇਸ ਗਜ਼ਲ ਦੇ ਕਿ ਰੁੱਤਾਂ ਤੇ ਰਿਸ਼ਤਿਆਂ ਦਾ ਇਤਿਹਾਸ ਮੋੜ ਦਿੰਦਾ, ਰੁੱਤਾਂ ਤੇ ਰਿਸ਼ਤਿਆਂ ਦਾ ਇਤਿਹਾਸ ਮੋੜ ਦਿੰਦਾ, ਇੱਕ ਵਾਰ ਫਿਰ ਤੋਂ ਮੈਨੂੰ ਬਨਵਾਸ ਮੋੜ ਦਿੰਦਾ। ਔਰ ਮੈਂ ਜਿਸ ਦੀ ਕੰਨੀ ਫੜ ਕੇ ਤੇਰੇ ਪਾਣੀਆਂ ਨੂੰ ਆਇਆ, ਮੈਂ ਜਿਸ ਦੀ ਕੰਨੀ ਫੜ ਕੇ ਤੇਰੇ ਪਾਣੀਆਂ ਨੂੰ ਆਇਆ, ਚੰਗਾ ਸੀ ਜੇ ਤੂੰ ਮੇਰੀ ਉਹ ਪਿਆਸ ਮੋੜ ਦਿੰਦਾ। ਔਰ ਰਹਿਮਤ ਦੇ ਸੋਮਿਆਂ ਨੂੰ ਬੇਸ਼ੱਕ ਤੂੰ ਸਾਂਭ ਰੱਖਦਾ, ਰਹਿਮਤ ਦੇ ਸੋਮਿਆਂ ਨੂੰ ਬੇਸ਼ੱਕ ਤੂੰ ਸਾਂਭ ਰੱਖਦਾ, ਔੜਾਂ 'ਚ ਬੂੰਦ ਜਿੰਨਾ ਧਰਵਾਸ ਮੋੜ ਦਿੰਦਾ। ਔਰ ਕੱਲੇ ਨੂੰ ਛੱਡ ਕੇ ਥਲ ਵਿੱਚ ਬੇਸ਼ੱਕ ਤੂੰ ਪਰਤ ਜਾਂਦਾ, ਕੱਲੇ ਨੂੰ ਛੱਡ ਕੇ ਥਲ ਵਿੱਚ ਬੇਸ਼ੱਕ ਤੂੰ ਪਰਤ ਜਾਂਦਾ, ਇੱਕ ਨਾਲ ਹੋਣ ਵਰਗਾ ਅਹਿਸਾਸ ਮੋੜ ਦਿੰਦਾ। ਮੈਂ ਤਾਂ ਸੀ ਇੱਕ ਕਿਨਾਰਾ, ਖੁਰਨਾ ਸੀ ਮੇਰੀ ਫਿਤਰਤ, ਮੈਂ ਤਾਂ ਸੀ ਇੱਕ ਕਿਨਾਰਾ, ਖੁਰਨਾ ਸੀ ਮੇਰੀ ਫਿਤਰਤ, ਕਿੱਦਾਂ ਮੈਂ ਹਰ ਲਹਿਰ ਨੂੰ ਬੇਆਸ ਮੋੜ ਦਿੰਦਾ।
ਕਿਨਾਰਾ ਖੁਰਨਾ ਸੀ ਮੇਰੀ।
ਦੋ ਕੁ ਹੋਰ ਗਜ਼ਲਾਂ ਹੈਗੀਆਂ, ਕਹਿ ਕੇ ਮੈਂ ਉਹਦੀ ਜਗ੍ਹਾ ਲਵਾਂਗਾ ਕਿ ਨਾ ਕੁਝ ਵੀ ਦੇ ਤੂੰ ਸਵੇਰ ਵਰਗਾ, ਨਾ ਭਾਵੇਂ ਚਾਨਣ ਦੇ ਨਾਮ ਵਰਗਾ। ਨਾ ਕੁਝ ਵੀ ਦੇ ਤੂੰ ਸਵੇਰ ਵਰਗਾ, ਨਾ ਭਾਵੇਂ ਚਾਨਣ ਦੇ ਨਾਮ ਵਰਗਾ। ਲੈ ਤੇਰੇ ਪੂਰਬ 'ਚ ਆਣ ਬੈਠਾ ਹਾਂ, ਲੈ ਕੇ ਚਿਹਰਾ ਮੈਂ ਸ਼ਾਮ ਵਰਗਾ। ਮੈਂ ਆਪਣੇ ਮਨ ਦੀ ਹੀ ਸਲਤਨਤ ਵਿੱਚ ਅਜਿਹੇ ਕੌਤਕ ਵੀ ਵੇਖਦਾ ਹਾਂ। ਮੈਂ ਆਪਣੇ ਮਨ ਦੀ ਹੀ ਸਲਤਨਤ ਵਿੱਚ ਅਜਿਹੇ ਕੌਤਕ ਵੀ ਵੇਖਦਾ ਹਾਂ ਕਿ ਤਖਤ ਫੰਦੇ ਦੇ ਵਾਂਗ ਜਾਪੇ ਤੇ ਫੰਦਾ ਜਾਪੇ ਇਨਾਮ ਵਰਗਾ। ਅਮੁੱਕ ਪੈਂਡਾ ਅਰੋਕ ਰਸਤਾ, ਅਤੋਲ ਮਿੱਟੀ ਅਬੋਲ ਰਾਹੀ। ਅਮੁੱਕ ਪੈਂਡਾ ਅਰੋਕ ਰਸਤਾ, ਅਤੋਲ ਮਿੱਟੀ ਅਬੋਲ ਰਾਹੀ। ਮੈਂ ਸ਼ਬਦ ਕੋਸ਼ਾਂ ਚੋਂ ਕੱਢ ਦਿੱਤਾ ਹੈ ਸ਼ਬਦ ਮੰਜ਼ਿਲ ਮਕਾਮ ਵਰਗਾ। ਔਰ ਬਹਾਰ ਚੁੱਪਚਾਪ ਮੁੜ ਗਈ ਹੈ ਤਾਂ ਇਸ 'ਚ ਹੈਰਾਨਗੀ ਵੀ ਕਾਹਦੀ। ਬਹਾਰ ਚੁੱਪਚਾਪ ਮੁੜ ਗਈ ਹੈ ਤਾਂ ਇਸ 'ਚ ਹੈਰਾਨਗੀ ਵੀ ਕਾਹਦੀ, ਜੇ ਸੁੱਕੇ ਪੱਤਿਆਂ ਦੇ ਮੂੰਹੋਂ ਸਰਿਆ ਨਾ ਸ਼ਬਦ ਇੱਕ ਵੀ ਸਲਾਮ ਵਰਗਾ। ਤੇ ਇੱਕ ਛੋਟੀ ਜਿਹੀ ਹੋਰ ਗਜ਼ਲ ਆ ਕਿ ਪੁੱਛਣ 'ਚ ਰਹਿ ਗਏ ਕਦੇ ਦੱਸਣ 'ਚ ਰਹਿ ਗਏ, ਪੁੱਛਣ 'ਚ ਰਹਿ ਗਏ ਕਦੇ ਦੱਸਣ 'ਚ ਰਹਿ ਗਏ, ਉਮਰਾਂ ਦੀ ਸੁੱਚੀ ਸ਼ਾਇਰੀ ਸਮਝਣ 'ਚ ਰਹਿ ਗਏ। ਔਰ ਮਿਲ ਕੇ ਵੀ ਭਰਮ ਰਹਿ ਗਿਆ, ਮਿਲਿਆ ਹੈ ਕਿਸ ਨੂੰ ਕੌਣ। ਮਿਲ ਕੇ ਵੀ ਭਰਮ ਰਹਿ ਗਿਆ, ਮਿਲਿਆ ਹੈ ਕਿਸ ਨੂੰ ਕੌਣ। ਚਿਹਰੇ ਤਾਂ ਪਿੱਛੇ ਹੀ ਕਿਤੇ ਦਰਪਣ 'ਚ ਰਹਿ ਗਏ। ਮਿਲ ਕੇ ਵੀ ਭਰਮ ਰਹਿ ਗਿਆ, ਮਿਲਿਆ ਹੈ ਕਿਸ ਨੂੰ ਕੌਣ। ਚਿਹਰੇ ਤਾਂ ਪਿੱਛੇ ਹੀ ਕਿਤੇ ਦਰਪਣ 'ਚ ਰਹਿ ਗਏ। ਔਰ ਇਸ ਦਾ ਵੀ ਆਪਣਾ ਰੰਗ ਹੈ, ਕਰਕੇ ਉਡੀਕ ਵੇਖ। ਇਸ ਦਾ ਵੀ ਆਪਣਾ ਰੰਗ ਹੈ, ਕਰਕੇ ਉਡੀਕ ਵੇਖ। ਕੁਝ ਪਲ ਹੀ ਭਾਵੇਂ ਹੁਣ ਮੇਰੇ ਪਰਤਣ 'ਚ ਰਹਿ ਗਏ। ਔਰ ਦੱਸਿਆ ਨਾ ਨਾਮ ਤੱਕ ਵੀ ਰਾਹੀ ਨੇ ਫੇਰ ਵੀ, ਦੱਸਿਆ ਨਾ ਨਾਮ ਤੱਕ ਵੀ ਰਾਹੀ ਨੇ ਫੇਰ ਵੀ, ਸਿਰਨਾਵੇਂ ਉਸ ਦੀ ਮਹਿਕ ਦੇ ਕਣ ਕਣ 'ਚ ਰਹਿ ਗਏ। ਔਰ ਕਿੰਨੇ ਸਵਾਲ ਜ਼ਿਹਨ ਦੇ ਜੰਗਲ 'ਚ ਗੁੰਮ ਗਏ, ਕਿੰਨੇ ਸਵਾਲ ਜ਼ਿਹਨ ਦੇ ਜੰਗਲ 'ਚ ਗੁੰਮ ਗਏ, ਕਿੰਨੇ ਸਵਾਲ ਥੰਮ ਗਈ ਧੜਕਣ 'ਚ ਰਹਿ ਗਏ। ਆਖਰੀ ਸ਼ੇਰ ਹੈ ਕਿ ਦੀਵੇ ਦੇ ਵਾਂਗ ਬੁਝ ਗਿਆ ਸੂਰਜ ਵੀ ਤੇ ਅਸੀਂ, ਦੀਵੇ ਦੇ ਵਾਂਗ ਬੁਝ ਗਿਆ ਸੂਰਜ ਵੀ ਤੇ ਅਸੀਂ, ਕਮਰੇ ਦੀ ਬੁਝਦੀ ਜੋਤ ਨੂੰ ਸਾਂਭਣ 'ਚ ਰਹਿ ਗਏ।
ਸਾਂਭਣ 'ਚ ਰਹਿ ਗਏ।
ਪਿਆਸ। ਇੱਕ ਉਹ ਕਿਵੇਂ ਸੀ ਕੰਨੀ, ਜਿਸ ਦੀ ਕੰਨੀ ਫੜ ਕੇ ਮੈਂ ਤੇਰੇ ਤੱਕ ਆਇਆ, ਉਹ ਪਿਆਸ ਮੋੜ ਦੇ।
ਚਲੋ ਇੰਨੀਆਂ ਕੁ। ਮੈਂ ਜਿਸ ਦੀ ਕੰਨੀ ਫੜ ਕੇ ਤੇਰੇ ਪਾਣੀਆਂ ਨੂੰ ਆਇਆ, ਚੰਗਾ ਸੀ ਜੇ ਤੂੰ ਮੇਰੀ ਉਹ ਪਿਆਸ ਮੋੜ ਦਿੰਦਾ।
ਹਾਂ, ਪਿਆਸ।
ਮਿਹਰਬਾਨੀ।
Thank you. ਬਹੁਤ।